ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਫੇਰ ਪਿਆਰੀਆਂ ਜਿਹੀਆਂ ਬੋਲੀਆਂ ਤੁਹਾਡੇ ਸਾਹਮਣੇ। ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ, ਵੀ ਹੱਥੀਂ ਉਹਦੇ ਛਾਪਾਂ ਛੱਲੇ, ਹੱਥੀਂ ਉਹਦੇ ਛਾਪਾਂ ਛੱਲੇ, ਬਾਹੀਂ ਚੂੜਾ ਛਣਕੇ, ਨੀ ਫੇਰ ਕਦੋਂ ਨੱਚੇਂਗੀ ਨੱਚ ਲੈ ਪਟੋਲਾ ਬਣ ਕੇ, ਨੀ ਫੇਰ ਕਦੋਂ ਨੱਚੇਂਗੀ ਨੱਚ ਲੈ ਪਟੋਲਾ ਬਣ ਕੇ, ਨੀ ਫੇਰ ਕਦੋਂ ਨੱਚੇਂਗੀ। ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਕਰਾਵਾਂ, ਵਿੱਚ ਪਵਾ ਦਿਆਂ ਚੀਰ ਬੀਬੀ ਨਣਦੇ, ਬੜਾ ਡਾਢੇ ਬਾ ਬੜਾ ਦਗੇਬਾਜ਼ ਤੇਰਾ ਵੀਰ ਬੀਬੀ ਨਣਦੇ, ਬਾਹਲਾ ਈ ਦਗੇਬਾਜ਼ ਤੇਰਾ ਵੀਰ ਬੀਬੀ ਨਣਦੇ, ਬਾਹਲਾ ਈ ਦਗੇਬਾਜ਼। ਵੀਰ ਮੇਰੇ ਨੇ ਮਹਿਲ ਪਵਾ ਕੇ ਉੱਤੇ ਚੁਬਾਰਾ ਪਾਇਆ, ਵਿੱਚ ਚੁਬਾਰੇ ਮੰਜਾ ਡਾਹ ਕੇ ਕੋਰਾ ਖੇਸ ਵਿਛਾਇਆ। ਨੀ ਚੌਦਵੀਂ ਦਾ ਚੰਦ ਚੜ੍ਹਿਆ, ਮੇਰੀ ਮਾਂ ਦਾ ਜਵਾਈ ਘਰ ਆਇਆ। ਨੀ ਚੌਦਵੀਂ ਦਾ ਚੰਨ ਚੜ੍ਹਿਆ, ਮੇਰੀ ਮਾਂ ਦਾ ਜਵਾਈ ਘਰ ਆਇਆ। ਨੀ ਚੌਦਵੀਂ ਦਾ ਚੰਦ ਚੜ੍ਹਿਆ। ਸਹੁਰੇ ਮੇਰੇ ਨੇ ਮੱਝ ਲਿਆਂਦੀ, ਸਹੁਰੇ ਮੇਰੇ ਨੇ ਮੱਝ ਲਿਆਂਦੀ, ਦਾਣਾ ਪਾ ਪਾ ਚੋਵਾਂਗੇ। ਜੇਠ ਮੇਰੇ ਨੂੰ ਲੱਸੀ ਨੀ ਦੇਣੀ, ਮੱਖਣ ਕੱਢ ਕੱਢ ਖਾਵਾਂਗੇ। ਸ਼ਰੀਕਾਂ ਦੀ ਸ਼ਰੀਕਾਂ ਦੀ ਹਿੱਕ ਸਾੜਾਂਗੇ, ਸ਼ਰੀਕਾਂ ਦੀ ਸ਼ਰੀਕਾਂ ਦੀ ਹਿੱਕ ਸਾੜਾਂਗੇ, ਸ਼ਰੀਕਾਂ ਦੀ। ਜੇ ਮੁੰਡਿਆ ਤੂੰ ਨੌਕਰੀ ਵੇ ਜਾਣਾ, ਜੇ ਮੁੰਡਿਆ ਤੂੰ ਨੌਕਰੀ ਵੇ ਜਾਣਾ, ਸਾਨੂੰ ਕਰਾ ਜਾਈਂ ਅੱਡ ਮੁੰਡਿਆ, ਤੇਰੀ ਮਾਂ ਖਾਵੇ ਮੈਨੂੰ ਵੱਢ ਵੱਢ ਮੁੰਡਿਆ, ਤੇਰੀ ਮਾਂ ਖਾਵੇ ਮੈਨੂੰ ਵੱਢ ਵੱਢ ਮੁੰਡਿਆ, ਤੇਰੀ ਮਾਂ ਖਾਵੇ ਮੈਨੂੰ ਵੱਢ ਵੱਢ ਮੁੰਡਿਆ। ਨੀ ਦੋ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ। ਮਾਪਿਆਂ ਨੇ ਤਾਂ ਰੱਖੀ ਲਾਡਲੀ, ਮਾਪਿਆਂ ਨੇ ਤਾਂ ਰੱਖੀ ਲਾਡਲੀ, ਸਹੁਰੇ ਲਾ ਲਈ ਕੰਮ ਵੇ। ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ। ਮਾਪਿਆਂ ਨੇ ਤਾਂ ਰੱਖੀ ਲਾਡਲੀ, ਮਾਪਿਆਂ ਨੇ ਤਾਂ ਰੱਖੀ ਲਾਡਲੀ, ਸਿਓ ਸਹੁਰੇ ਪਿਹਾਉਂਦੀ ਚੱਕੀ ਨੀ ਮਾਂ ਦੀਏ ਲਾਡਲੀਏ, ਧਰਨ ਕਾਲਜੇ ਪੱਕੀ ਨੀ ਮਾਂ ਦੀਏ ਲਾਡਲੀਏ, ਧਰਨ ਕਾਲਜੇ ਪੱਕੀ ਨੀ ਮਾਂ ਦੀਏ ਲਾਡਲੀਏ।
ਮਾਪਿਆਂ ਨੇ ਤਾਂ ਰੱਖੀ ਲਾਡਲੀ, ਮਾਪਿਆਂ ਨੇ ਤਾਂ ਰੱਖੀ ਲਾਡਲੀ, ਸਹੁਰੇ ਪਿਆਉਂਦੀ ਚੱਕੀ ਨੀ ਮਾਂ ਦੀਏ ਲਾਡਲੀਏ, ਸੌ ਵਲ ਪੈਂਦਾ ਵੱਖੀ ਨੀ ਮਾਂ ਦੀਏ ਲਾਡਲੀਏ, ਸੌ ਵਲ ਪੈਂਦਾ ਵੱਖੀ ਨੀ ਮਾਂ ਦੀਏ ਲਾਡਲੀਏ। ਮਾਪਿਆਂ ਨੇ ਤਾਂ ਰੱਖੀ ਲਾਡਲੀ, ਮਾਪਿਆਂ ਨੇ ਤਾਂ ਰੱਖੀ ਲਾਡਲੀ, ਸਹੁਰਿਆਂ ਨੇ ਕਰਤੀ ਖੇਹ ਵੇ, ਐਵੇਂ ਜਨਮ ਗਵਾਇਆ ਚੰਦਨ ਵਰਗੀ ਦੇਹ ਵੇ, ਐਵੇਂ ਜਨਮ ਗਵਾਇਆ ਚੰਦਨ ਵਰਗੀ ਦੇਹ ਵੇ, ਐਵੇਂ ਜਨਮ ਗਵਾਇਆ। ਨੀ ਕੁੜੀਓ ਮੈਂ ਬੋਲੀ ਪਾਵਾਂ ਖੜੀ ਖੜੀ ਨੂੰ ਔੜੀ, ਨੀ ਰਾਤੀ ਤਾਂ ਜੱਟ ਹੱਦ ਕਰ ਗਿਆ, ਨੀ ਕੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ, ਨੀ ਰਾਤੀ ਜੱਟ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ, ਨੀ ਰਾਤੀ ਜੱਟ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ, ਨੀ ਰਾਤੀ ਜੱਟ ਹੱਦ ਕਰ ਗਿਆ। ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਸਾਥੋਂ ਡੁੱਲ ਗਈ ਦਾਲ, ਕਾਲਜਾ ਲੂ ਸੁੱਟਿਆ ਦੇ ਕੇ ਮਾਂ ਦੀ ਗਾਲ, ਕਾਲਜਾ ਲੂ ਸੁੱਟਿਆ ਦੇ ਕੇ ਮਾਂ ਦੀ ਗਾਲ, ਕਾਲਜਾ ਲੂ ਸੁੱਟਿਆ ਦੇ ਕੇ ਮਾਂ ਦੀ ਗਾਲ। ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਸੋ ਕਿਵੇਂ ਦੀਆਂ ਲੱਗੀਆਂ ਬੋਲੀਆਂ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮੈਂ ਮਾਫੀ ਮੰਗਦੀ ਹਾਂ, ਅੱਜ ਬਹੁਤ ਦਿਨਾਂ ਬਾਅਦ ਵੀਡੀਓ ਰਿਕਾਰਡ ਕੀਤੀ ਸੀ ਤੇ ਇਹ ਵੀ ਚੀਜ਼ਾਂ ਰਿਹਰਸਲ ਹੁੰਦੀਆਂ ਜੇ ਆਪਾਂ ਗਾਉਂਦੇ ਰਹੀਏ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੰਮੀ ਬਿਮਾਰ ਹੋਣ ਕਰਕੇ ਮੈਂ ਬਹੁਤ ਘੱਟ ਅੱਜ ਕੱਲ੍ਹ ਗਾ ਗਾਉਂਦੀ ਹਾਂ। ਕਾਫੀ ਟਾਈਮ ਬਾਅਦ ਅੱਜ ਵੀਡੀਓ ਰਿਕਾਰਡ ਕੀਤੀ ਸੀ ਤੇ ਥੋੜ੍ਹੇ ਜਿਹੇ ਲਫ਼ਜ਼ ਮੇਰੇ ਉਰਾਂ ਪਰਾਂ ਹੋ ਗਏ, ਉਹਦੇ ਲਈ ਮੈਂ ਦਿਲੋਂ ਮਾਫੀ ਚਾਹੁੰਦੀ ਹਾਂ ਆਪਦੇ ਦਰਸ਼ਕਾਂ ਤੋਂ। ਬਾਕੀ ਤੁਸੀਂ ਮੇਰੇ ਆਪਣੇ ਹੋ, ਮੈਂ ਛੋਟੀ ਹਾਂ ਤੁਹਾਡੇ ਤੋਂ, ਮੈਨੂੰ ਮਾਫ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।